ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਆ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ, ਤੁਹਾਡਾ ਫਰਜ਼ ਬਣਦਾ। ਹੋਰ ਦੂਜੀ ਰਿਕੁਐਸਟ ਬੇਨਤੀ ਆ, ਐਂਡ ਤੱਕ ਵੀਡੀਓ ਨਾਲ ਜੁੜੇ ਰਿਹਾ ਕਰੋ, ਗਾਂਹ ਜ਼ਰੂਰ ਸ਼ੇਅਰ ਕਰਿਆ ਕਰੋ, ਕਿਸੇ ਵੀਰ ਦਾ ਹੋਰ ਦਾ ਵੀ ਫਾਇਦਾ ਹੋ ਜੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਨਾ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਕਲਸ ਬਾਰਡਰ ਖੇਮਕਰਨ ਦੇ ਨੇੜੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਸੱਜਣੋ ਬਾਈ ਜਮੇਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਨੀਲੀ ਰਾਵੀ ਦਾ ਬੁੱਲ ਜਿਹੜਾ ਲੈ ਕੇ ਆਇਆ, ਚੰਗੀ ਨਸਲ ਕੁਆਲਿਟੀ ਵਾਲਾ ਦੱਸ ਰਿਹਾ, ਚੰਗਾ ਰਿਕਾਰਡ ਦੀ ਮਦਰ ਦਾ। ਇੱਕ ਨੀਲੀ ਦੀ ਝੋਟੀ ਲੈ ਕੇ ਆਇਆ, ਡਿਟੇਲ ਲੈ ਕੇ ਦਿੰਨੇ ਆ, ਕਰਦੇ ਆ ਗੱਲਬਾਤ ਤੇ ਮੇਰੇ ਵੀਰ ਜੁੜੇ ਰਹੋ ਜਰੂਰ, ਬੇਨਤੀ ਆ। ਲਓ ਜੀ, ਤੇ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਨਾਮ ਜੀ?
ਨਾਮ ਮਹੇਰ ਸਿੰਘ ਜੀ।
ਮਹੇਰ ਸਿੰਘ ਜੀ, ਪਿੰਡ?
ਪਿੰਡ ਕਲਸਾ ਜੀ।
ਪਿੰਡ ਕਲਸ, ਖੇਮਕਰਨ ਬਾਰਡਰ ਤੇ ਹਨਾ?
ਬਾਰਡਰ ਤੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
Mobile number 734744 33992।
ਹਾਂ। ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਨੀਲੀ ਨੀਲਾ ਹੀ ਕਰਤਾ ਕੰਮ, ਨੀਲੀ ਤੇ ਨੀਲਾ।
ਆ ਨੀਲੀ ਮੱਝ।
ਹਾਂ, ਤੇ ਨੀਲਾ ਮਾਲੀ ਬੁੱਲ।
ਨੀਲਾ ਇਹ ਮਾਲੀ ਬਹੁਤ ਮਾਲੀ ਚੰਗਾ ਤੇ ਬੱਚੇ ਬਹੁਤ ਸੋਹਣੇ ਆਏ ਆ।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਮਾਲ ਹੀ ਤੁਹਾਡਾ ਨੀਲੀ ਜੀ ਖਾਸ ਹੈ ਨਾ, ਝੋਟੀਆਂ ਝਾਟੀਆਂ ਤੇ ਆ ਕੱਟੀਆਂ ਵੀ ਨੀਲੀ ਜੀ ਆ ਗਈਆਂ ਹਨਾ।
ਉਹ ਤਿੰਨ ਕੇ ਗਏ ਮੋਹਰਾ ਚ, ਬਾਕੀ ਸਾਰੇ
ਵਾਹ ਜੀ ਵਾਹ, ਉਹ ਕੱਟੀਆਂ ਇਹਦੀਆਂ ਹੀ ਆ।
ਆਹ ਕੱਟੀਆਂ ਦੋਵੇਂ ਹੀ।
ਲਓ ਸੱਜਣੋ, ਡੇਂਗਾ ਚੀਰ ਆ ਤੇ ਬਿੱਲੀ ਮਣਕੀ ਅੱਖਾਂ ਦੋਵਾਂ ਦੀਆਂ ਹੀ ਵੇਖ ਸਕਦੇ ਜੇ, ਬਿਲਕੁਲ ਨੀਲੀਆਂ। ਵਾਹ ਜੀ ਵਾਹ।
ਮਤਲਬ
ਅੱਖਾਂ ਜਿਹੜੀਆਂ ਬਿਲਕੁਲ ਬਿੱਲੀਆਂ ਹਨਾ, ਡੇਂਗੇ ਚੀਰ ਦੇ ਵਿੱਚ ਦੋਵਾਂ ਦੇ ਟੇਢੇ ਕੱਟ ਆ ਸੱਜਣੋ। ਵਾਹ ਜੀ ਵਾਹ, ਬੱਚੇ ਇਹ ਬੁੱਲ ਜਿਹੜਾ ਪਾਉਂਦਾ ਨਾ, ਕਿਆ ਬਾਤਾਂ, ਬਹੁਤ ਵਧੀਆ ਕੁਆਲਿਟੀ ਵਾਲਾ ਬੋਲਿਆ। ਤੇ ਬਾਈ ਮਹੇਰ ਸਿੰਘ ਜੀ, ਗੱਲ ਸ਼ੁਰੂਆਤ ਕਰੀਏ ਮੱਝ ਤੋਂ।
ਹਾਂਜੀ।
ਤੇ ਕਿੰਨਵਾਂ ਸੂਆ ਆ ਗਈ ਝੋਟੀ ਤੇ ਨੀਲੀ ਚ ਆ ਗਈ ਹਨਾ?
ਪਹਿਲਾ ਸੂਆ ਜੀ, ਪਹਿਲਾ।
ਪਹਿਲਾ ਸੂਆ।
ਪਹਿਲਾ ਸੂਆ।
ਮਗਰ ਕੀ ਆ ਗਿਆ?
ਮਗਰ ਕੱਟੀ ਆ।
ਕੱਟੀ ਆ ਗਈ, ਨੀਲੀ ਚ ਆ ਗਈ ਹਨਾ। ਦੁੱਧ ਪੱਕਾ ਕਿੰਨਾ?
ਦੁੱਧ ਪੱਕਾ 10 ਕਿਲੋ।
ਅੱਛਾ।
ਤੇ 9 ਦੀ ਆਪਾਂ ਗਰੰਟੀ ਦੇਵਾਂਗੇ।
ਅੱਛਾ, ਚੋਣ ਓਕੇ ਵੀਰ?
ਹਾਂਜੀ ਹਾਂਜੀ, ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਅੱਛਾ ਜੀ।
ਹਾਂਜੀ।
ਖੋਲ ਕੇ ਤੋਰਾ ਕਰਾਈਏ ਚੋ, ਤੋਰਾ ਕਰਾਈਏ ਚੈੱਕ ਖੋਲ ਕੇ।
ਫਿਰ ਸੀਲ ਸਲੱਗ ਬਹੁਤ ਜ਼ਿਆਦੀ।
ਅੱਛਾ ਜੀ, ਨਹੀਂ ਸੁਭਾਅ ਹੀ ਚੰਗਾ ਜਿਹੜਾ ਨੀਲੀ।
ਮੁੰਡਾ ਛੋਟਾ ਆ, ਮੈਂ ਉਹਨੂੰ ਜਾਚ ਸਿਖਾਉਣਾ ਉਹਦੇ ਥੱਲੇ।
ਕੱਟੀ ਮਗਰ ਆ ਗਈ ਜਾਂਦੇ।
ਕੱਟੀ ਕੱਟੀ।
ਉਹ ਬੈਠੀ ਆ ਨਾ ਜਿਹੜੀ।
ਆਹ ਕੱਟੀ ਬੈਠੀ ਜਿਹੜੀ।
ਸੱਜਣੋ, ਉਹ ਬੈਠੀ ਕੱਟੀ ਜੀ, ਕੋਈ ਮਹੀਨਾ ਖੰਡ ਤੇ ਹੋ ਗਿਆ ਉਹ 20 ਦਿਨ ਸਹੀ ਨੂੰ।
20 ਕੁ ਦਿਨ ਹੋ ਗਏ।
ਅੱਛਾ ਜੀ, 20 ਕੁ ਦਿਨ ਹੋ ਗਏ। ਨੀਲੀ ਚ ਪਿਓਰ। ਲਓ ਜੀ, ਵਾਹ ਜੀ ਵਾਹ, ਥਣ ਚੱਡਾ ਵੇਖੋ ਕਰਮਾਂ ਲੱਗਾ।
ਮੈਂ ਪਿਓਰ
10 ਕਿਲੋ ਦੁੱਧ ਆ ਮੌਕੇ ਦਾ ਦੱਸਦੇ ਤੇ 9 ਕਿਲੋ ਕਹਿੰਦੇ ਕਿ ਜਿਸ ਤਰ੍ਹਾਂ ਮਰਜ਼ੀ ਕੋਈ ਗਾਰੰਟੀ ਤੇ ਭਾਵੇਂ ਮੰਗਾ ਲੇ। ਠੀਕ ਆ, ਚੋਣ ਓਕੇ ਆ।
ਤੇ ਨੀਲੀ ਚ ਆ ਗਈ ਝੋਟੀ, ਪਹਿਲਾ ਸੂਆ ਹੀ ਸੂਈ ਆ। ਥਣ ਬਹੁਤ ਸੋਹਣਾ ਕੰਮ ਦਾ ਲੱਗਾ ਸੱਜਣੋ।
ਮੈਂ ਨਾ ਸੀਲ ਬੜੀ ਬਹੁਤ ਸੋਹਣੀ ਹੈ।
ਅੱਛਾ ਜੀ।
ਬਹੁਤ, ਮੈਂ ਨਾ ਚਵਾਈ ਕਿਤੇ ਨੇ, ਕਿਤੇ ਜਿੰਨਾ ਚਿਰ ਮਰਜ਼ੀ ਬਾਹਰ ਥੱਲੇ ਉਹਨੇ ਲੱਤ ਨਹੀਂ ਲਾਉਣੀ ਕਿਤੇ।
ਅੱਛਾ ਜੀ, ਵਾਹ ਜੀ ਵਾਹ। ਨਹੀਂ, ਹੈਗੀ ਬਹੁਤ ਸੋਹਣੀ ਕਰਮਾਂ ਵਾਲੀ।
ਬਾਲੀ ਖੋਲ੍ਹਣ ਦੀ ਲੋੜ ਕਿ ਨਹੀਂ?
ਤੇ ਇਹਦੀ ਫਿਰ ਕੀਮਤ ਕਿੰਨੀ ਕਰਨ ਲੱਗੇ ਜੀ?
ਕੀਮਤ ਜੀ, ਝੋਟੀ ਜੇ ਹਿਸਾਬ ਨਾਲ ਚੰਗੀ ਆ।
ਅੱਜ ਹੈਗੀ ਤੇ ਚੀਜ਼ ਚੰਗੀ।
ਬਹੁਤ ਸੋਹਣੀ ਆ। ਤੇ ਜਿਹੜੀਆਂ ਨੀਲੀ ਦੀਆਂ ਲੱਖੋਂ ਬਾਹਰ ਵੀ ਜਾਂਦੀਆਂ ਨੇ।
ਖੋਏ ਵਾਲੀ ਬਰਫੀ ਆ ਤੇ।
ਹਾਂਜੀ, ਹਾਂਜੀ। ਤੇ ਪਰ ਆਪਾਂ ਇਹਦਾ ਮੁੱਲ ਨਾ ਲੱਖ ਕਰਨਾ, ਨਾ 90।
ਨਹੀਂ ਅੱਛਾ।
85,000 ਦੀ ਝੋਟੀ ਦੇ ਦਈਏ।
85 ਦੀ?
ਹਾਂਜੀ, ਹਾਂਜੀ।
ਮਾਣ ਤਾਣ ਕੀ ਕਰ ਦਈਏ?
ਦੋ ਛੱਡ ਦਈਏ।
ਨਹੀਂ, ਹੋਰ ਹਜ਼ਾਰ ਛੱਡ ਦਈਏ।
ਚੱਲ 82 ਕਰ ਲਓ।
82 ਦੀ ਜਾਣ ਦਈਏ।
ਦੇ ਦਈਏ।
ਫਿਰ ਹੋਰ ਵੀ ਘਰ ਆਇਆਂ ਦਾ ਵੀ ਕਰ ਦਿਓ ਥੋੜ੍ਹਾ ਲਓ ਜੀ, ਠੀਕ ਆ।
ਉਹ ਮਾਣ ਤਾਣ ਕਰਦੇ ਆ ਘਰ ਆਇਆਂ ਦਾ, ਕੋਈ ਚੱਕਰ।
ਤੇ ਹੁਣ ਕਰੀਏ ਬੁੱਲ ਦੀ ਗੱਲ, ਹੈਂ। ਇਹ ਜਿਹੜਾ ਬੁੱਲ ਆ, ਇਹ ਕਿੰਨੀ ਕੁ ਉਮਰ ਹੋ ਗਈ ਇਹਦੀ ਭਲਾ ਐਡਗਰ?
ਅੰਦਾਜ਼ਾ ਜਿਹਾ ਕੋਈ 4 ਕੁ ਸਾਲ ਦੇ ਏੜ ਗੇੜ ਹੋਊਗਾ, ਪੱਕਾ ਅੰਦਾਜ਼ਾ ਨਹੀਂ ਕਿ ਆਪਣਾ ਘਰ ਦਾ ਕੱਟਾ ਸੀ ਇਹ।
ਅੱਛਾ, 4, 4.5 ਸਾਲ ਦਾ ਹੋਊ।
ਹਾਂਜੀ।
ਨਹੀਂ, ਨਹੀਂ, 3.5 ਕੁ ਦਾ।
ਅੱਛਾ।
ਹਾਂਜੀ, ਹਾਂਜੀ।
ਤੇ ਇਹਦੀ ਮਦਰ ਮੁਦਰ ਦਾ ਰਿਕਾਰਡ ਕੀ ਸੀ ਕਿ?
ਇਹਦੀ ਜਿਹੜੀ ਮਦਰ ਸੀ ਨਾ, ਆਪਣੇ ਕੋਲ ਸੀ।
ਅੱਛਾ।
ਨੀਲੀ ਦੀ ਸੀ।
ਹਾਂ।
ਤੇ ਮਤਲਬ 16-17 ਕਿਲੋ ਦੇ ਥੱਲੇ ਦੁੱਧ ਰਿਹਾ।
ਅੱਛਾ।
ਮੁੜ ਕੇ ਕੋਈ ਲੋੜ ਮੁਤਾਬਕ ਉਹ ਗਾਂਹ ਸੇਲ ਕਰਦੀ ਸੀ।
ਅੱਛਾ।
ਤੇ ਜਿਹੜਾ ਇਹ ਬੱਚਾ ਬਾਪ ਹੈ ਇਹਦਾ, ਹਾਂ। ਉਹ ਵੀ ਖੇਮਕਰਨ ਬੱਲਾਂ ਵਾਲੀਆਂ ਕੋਲ ਮਾਲੀ ਆ। ਉਹ ਵੀ ਇੱਕ ਵਾਰੀ ਉਹਨਾਂ ਮੇਲੇ ਤੇ ਪਾਇਆ ਸੀ ਤੇ ਦੂਜੇ ਨੰਬਰ ਤੇ ਆਇਆ ਸੀ ਉਹ।
ਅੱਛਾ ਜੀ।
ਉੱਥੋਂ ਜਾ ਕੇ ਮੈਂ ਟੈਂਪੂ ਤੇ ਉਹ ਮੱਝ ਲੱਦ ਕੇ ਚੇਚੀ ਤੇ ਲਵਾ ਕੇ ਲਿਆ, ਮੈਂ ਕੱਟੀ ਕੁੱਟੀ ਦੇ ਦੂੰ, ਫਿਰ ਇਹਨੇ ਕੱਟਾ ਦੇ ਤਾ ਮੱਝ ਨੇ ਤੇ ਫੇਰ
ਵਾਹ ਜੀ ਵਾਹ।
ਇਹ ਬਾਬਾ ਜੀ ਦੇਣਾ ਆਪਾਂ ਪਤਾ ਕੀ ਆ?
ਹਾਂ।
ਰੱਖਣ ਨੂੰ ਜੀ ਕਰਦਾ ਸੀ। ਆਪਣੇ ਭੈਣ ਭਰਾ ਜਿੰਨੇ ਵੀ ਆ ਨਾ ਪਿੰਡ ਦੇ ਵਿੱਚ ਸੱਜਣ ਮਿੱਤਰ ਆ, ਤੇ ਉਹ ਫਿਰ ਲੈ ਜਾਂਦੇ ਆ ਤੇ ਮੋੜਿਆ ਕਿਸੇ ਨੂੰ ਜਾਂਦਾ ਨਹੀਂਗਾ।
ਨਹੀਂ, ਨਹੀਂ, ਤਾਂ ਕਰਕੇ ਮਜਬੂਰੀ ਵਾਹ ਜੀ ਵਾਹ।
ਕਰਕੇ ਤੇ ਫਿਰ ਘਰੇ ਰੱਖਣ ਹੁੰਦਾ ਨਹੀਂ ਇਹ।
ਕੱਟੀਆਂ ਦੋਵੇਂ ਵੇਖ ਲਓ, ਡੇਂਗੇ ਚੀਰ, ਵਾਹ ਜੀ ਵਾਹ, ਕੱਟੀਆਂ ਬਹੁਤ ਸ਼ਾਨਦਾਰ ਬੱਚੇ ਪਾਉਂਦਾ, ਹੈਂ। ਇਸੇ ਦੀਆਂ ਹੀ ਆ। ਵਾਹ ਜੀ ਵਾਹ।
ਪਿੰਡ 'ਚ ਵੀ ਜਿਹੜੀਆਂ ਦੀਆਂ ਬੱਚੇ ਆਏ ਨਾ, ਬੱਚੇ ਬਹੁਤ ਸੋਹਣੇ ਆਏ।
ਖੁੱਲ੍ਹ ਗਏ, ਤੋਰਾ ਕਰਾਈਏ ਕਰਮਾਂ ਵਾਲੇ ਦਾ ਚੈੱਕ। ਸੱਜਣੋ, ਜਿੰਨੇ ਸ਼ੌਂਕੀਆ ਤੌਰ ਖੜਨਾ ਨਾ, ਮਿੰਟ ਨਾ ਲਾਇਓ, ਇਹੋ ਜਿਹੀ ਚੀਜ਼ ਜਿਹੜੀ ਬਹੁਤ ਘੱਟ ਮਿਲਦੀ ਆ ਤੇ ਚੰਗਾ ਰਿਕਾਰਡ ਦਾ ਹੈ, ਮਾਂ ਪੱਖੋਂ ਵੀ ਚੰਗਾ ਤੇ ਪਿਓ ਪੱਖੋਂ ਵੀ ਚੰਗਾ। ਠੀਕ ਆ।
ਵੀ ਠੰਡਾ ਸੀ।
ਹਾਂ, ਤੇ ਇਹ ਜਿਹੜਾ ਏਰੀਆ ਨਾ, ਇਹ ਬਿਲਕੁਲ ਬਾਰਡਰ ਦੇ ਉੱਤੇ ਵੀਰ ਹੋਣੀ ਬੈਠੇ ਆ, ਬਾਰਡਰ ਦਾ ਏਰੀਏ ਦੀ ਨਸਲ ਆ ਨੀਲੀ ਦਾ।
ਬਾਰਡਰ ਤਾਂ ਆਪਣੇ ਤੋਂ ਤਾਰ ਦੀਂਹਦੀ ਆ ਜੀ।
ਹਾਂ, ਤਾਰ ਸਾਹਮਣੇ ਜਿਹੜਾ ਜ਼ੀਰੋ ਲਾਈਨ ਬਾਰਡਰ ਆ ਨਾ, ਬਿਲਕੁਲ ਉੱਤੇ ਬੈਠੇ ਵੀਰ ਹੋਣੀ, ਇਹ ਕਲਸ ਪਿੰਡ ਬਾਰਡਰ ਦੇ ਉੱਤੇ ਆ।
ਮੈਂ ਮੁਖੜਾ ਮਖੜਾ।
ਨਹੀਂ, ਨਹੀਂ, ਬਹੁਤ ਸੋਹਣਾ ਫੇਸ ਕੁਆਲਿਟੀ, ਮੁਖੜਾ ਤੇ ਜਵਾਨ ਵੀ ਚੰਗਾ ਕਰਮਾਂ ਵਾਲਾ, ਸਿਰ ਕੱਢਦਾ ਵੀਰ ਦੇ ਬਰਾਬਰ ਆ। ਵਾਹ ਜੀ ਵਾਹ, ਵਾਹ ਜੀ ਵਾਹ, ਸੋਹਣਾ ਬਹੁਤ ਕਰਮਾਂ ਵਾਲਾ। ਲੈ ਜਾਓ। ਬਾਕੀ ਟੈਸਟੀਕਲ ਵੀ ਚੰਗੇ ਸੋਹਣੇ ਆ। ਵਾਹ ਜੀ ਵਾਹ, ਪੂਛ ਪਾਛ ਵੀ ਚੰਗੀ ਧੂਣੀ ਆ, ਖੁਰਸ ਚਾਰੇ ਧੋਤੇ, ਸਾਰੀਆਂ ਨਿਸ਼ਾਨੀਆਂ ਨੂੰ ਪ੍ਰੋਪਰ ਕਰਦਾ ਏ।
ਰਵੇ ਦਾ ਬਹੁਤ ਜ਼ਿਆਦਾ।
ਹਾਂ, ਨਸਲ ਕੁਆਲਿਟੀ ਚਾਰੇ ਪੱਖੋਂ ਪੂਰੀ ਆ ਨਾ, ਮਾਂ ਪੱਖੋਂ ਵੀ, ਪਿਓ ਪੱਖੋਂ ਵੀ। ਬਾਈ, ਇਹਦੀ ਕੀਮਤ ਕਿੰਨੀ ਕਰ ਦਈਏ ਹੁਣ? ਸਿਫਤਾਂ ਛੱਡ ਗਿਆ ਨਾ।
ਆਹ, ਮੇਹਰ ਸਿੰਘ ਦੱਸ।
ਬਾਬਾ ਜੀ, ਭਾਜੀ ਬਾਜਲਾ।
ਲਓ ਜੀ, ਲਓ।
ਕਿੰਨੀ ਸਿਫਤ ਇਹਦਾ ਕਰੀਏ ਹੁਣ, ਸਿਫਤ ਛੱਡ ਕੇ ਮੁੱਲ ਕਿੰਨਾ ਕਰ ਦਈਏ?
ਇਹ ਬਾਬਾ ਜੀ 70,000 ਮੁੱਲ ਜੀ।
70?
ਹਾਂਜੀ।
ਮਾਨ ਤਾਨ ਕਿੰਨਾ ਕਰ ਦਈਏ?
2000 ਕਰ ਦਈਏ।
5 ਦਾ ਹੀ ਸਿੱਧਾ ਕਰ ਦਈਏ, 65 ਦਾ ਹੀ ਕਰ ਦਈਏ।
ਧੱਕਾ ਨਾ ਹੋ ਜੂ।
ਨਹੀਂ, ਪਰ ਸ਼ੌਂਕੀਆ ਤੌਰ ਤੇ ਖੜੇ ਹੋ ਜਿਹਨੇ ਘਰੇ ਰੱਖਣਾ, ਮਾਲ 'ਚ ਰੱਖਣਾ ਨਾ, ਦੂਜੇ ਬੰਨੇ ਵਾਲਾ ਨਹੀਂ ਹੈਗਾ ਕਰਮ ਵਾਲਾ।
ਆ ਵੀ ਜਿੰਨੇ ਮਾਲ 'ਚ ਰੱਖਣਾ। ਕੋਈ ਗੱਲ ਨਹੀਂ ਬਾਬਾ ਜੀ, 65 ਦਾ ਹੀ ਦੇ ਦੇ।
ਹੁਣ ਦੇ ਦਿਆਂਗੇ, 65 ਦਾ ਦੇ ਦਿਆਂਗੇ।
ਹਾਂ, ਨਹੀਂ ਦੇ ਦਿਆਂਗੇ 65 ਦਾ ਦੇ।
ਠੀਕ ਆ ਜੀ, ਇਹੋ ਦੋਵੇਂ ਪਸ਼ੂ ਸੱਜਣੋ, ਤੇ ਬਾਕੀ ਨਰਖ ਪਰਖ ਤੁਹਾਡਾ ਕੰਮ, ਤਸੱਲੀ ਕਰਕੇ ਲੈ ਕੇ ਜਾਇਓ। ਕੱਟੀ ਵੀ ਤੁਹਾਨੂੰ ਦਿਖਾਤੀ ਸਾਰੀ, ਮੈਂ ਦੀ ਵੀ ਡਿਟੇਲ ਚੰਗੀ ਆ ਤੇ ਬੋਲਦੀ ਵੀ ਚੰਗੀ, ਤੇ ਗਾਂ ਜਿਹੜਾ ਬੋਲਦਾ ਰਵਾ ਉਹ ਇਹ ਤੋਂ ਵੀ ਜ਼ਿਆਦਾ ਚੰਗਾ ਕੱਟੀਆਂ ਕੁੱਟੀਆਂ ਪਾਉਂਦਾ। ਠੀਕ ਆ, ਤੇ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।